ਸਤਿ ਸ਼੍ਰੀ ਅਕਾਲ, Lok Ran ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ ਸ਼ੁਕਰੀਆ।
ਜੀ ਦੋਸਤੋ, ਖਬਰਾਂ ਟੌਪ ਦੀਆਂ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਦਿਨ ਭਰ ਦੀਆਂ ਅਹਿਮ ਖਬਰਾਂ ਹੁੰਦੀਆਂ ਨੇ ਉਹਨਾਂ ਦੇ ਉੱਪਰ ਗੱਲਬਾਤ ਕਰਦੇ ਹਾਂ। ਤੁਸੀਂ ਜਾਣਦੇ ਹੀ ਹੋ, ਖਾਸ ਕਰਕੇ ਹੁਣ ਤਾਂ ਕੋਈ ਇੱਦਾਂ ਦਾ ਈਵੈਂਟ ਦੇਸ਼ ਦੇ ਵਿੱਚ ਹੈ ਨਹੀਂ ਜਿਹੜਾ ਵੱਡਾ ਹੋਵੇ। ਇੱਕੋ ਈਵੈਂਟ ਹੈ, ਉਹ ਪੋਲੀਟੀਕਲ ਹੈ, ਉਹ ਹੈਗੀ ਹੈ 24 ਦੀ ਚੋਣ। ਸਾਰੇ ਸਿਆਸੀ ਸੰਗਠਨ, ਸਿਆਸੀ ਜਮਾਤਾਂ ਜਿਹੜੀਆਂ ਹੈਗੀਆਂ ਨੇ ਉਹ ਆਪਣੀ ਤਿਆਰੀ ਕਰ ਰਹੀਆਂ ਨੇ ਕਿ 24 ਦੇ ਵਿੱਚ ਜਿਹੜੀ ਸਾਡੀ ਪਰਫੋਰਮੈਂਸ ਹੈ ਉਹ ਪਰਫੋਰਮੈਂਸ ਅੱਛੀ ਰਹੇ। ਅਤੇ ਇਸੇ ਸਿਲਸਿਲੇ ਤਹਿਤ ਹੁਣ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹ ਚੋਣ ਜਿਹੜਾ ਬਿਗਲ ਹੈ ਉਹ ਵਜਾਉਣ ਦੀ ਤਿਆਰੀ ਦੇ ਵਿੱਚ ਨੇ। ਉਹਦੇ 'ਤੇ ਗੱਲ ਕਰਾਂਗੇ ਕਿ ਜਿਹੜੀ 24 ਦੀ ਚੋਣ ਹੈ ਉਹ ਆਖਰ ਕਦੋਂ ਹੋਊਗੀ ਅਤੇ ਹੁਣ ਉਹਦੇ 'ਤੇ ਕੀ ਗੱਲਬਾਤ ਸਾਰੀ ਸਿਆਸੀ ਪਾਰਟੀਆਂ ਕਰ ਰਹੀਆਂ ਨੇ। ਨਾਲੋਂ ਨਾਲ Kejriwal ਸਾਹਿਬ, ਪੰਜਵਾਂ ਸੰਮਣ Kejriwal ਸਾਹਿਬ ਨੂੰ ਅਤੇ ਜੇਲ੍ਹ ਤਿਹਾੜ ਦੀ ਹੈ। Kejriwal ਸਾਹਿਬ ਕਹਿੰਦੇ ਕਿ ਸਭ ਕੁਛ ਠੀਕ ਨਹੀਂ ਹੋ ਰਿਹਾ ਹੈਗਾ, ਸਾਨੂੰ ਅੰਦਰ ਦੇਣਾ ਚਾਹੁੰਦੇ ਨੇ। ਸਰਕਾਰ ਸਾਡੀ ਤੋੜ ਕੇ 7 MLA ਸਾਡੇ ਖਰੀਦ ਕੇ 25 ਕਰੋੜ ਨੂੰ BJP ਆਪਣੀ ਸਰਕਾਰ ਬਣਾਉਣਾ ਚਾਹੁੰਦੀ ਹੈ। ਇਹ ਗੱਲ ਅਰਵਿੰਦ Kejriwal ਕਹਿੰਦੇ ਨੇ। ਕਹਿੰਦੇ ਇਹ ਵੀ ਨਹੀਂ ਕਿ BJP ਕਹਿੰਦੀ ਸਾਡੇ ਸੰਪਰਕ ਦੇ ਵਿੱਚ 20 ਨੇ। BJP ਕਹਿੰਦੀ ਕੁਛ ਨਹੀਂ ਇੱਦਾਂ ਦਾ ਹੈਗਾ, ਜੇ ਹੈਗਾ ਤਾਂ ਕੱਢ ਕੇ ਪ੍ਰੈਸ ਕਾਨਫਰੰਸ ਕਰ ਦਿਓ ਜਿਵੇਂ ਤੁਸੀਂ ਹਰ ਵਾਰ ਕਰਦੇ ਹੁੰਦੇ ਹੋ, ਨਹੀਂ ਪੀੜਤ ਨਾ ਬਣੋ। ਨਾਲੋਂ ਨਾਲ ਖਬਰ ਭਾਨਾ ਸਿੱਧੂ ਦੀ ਲਵਾਂਗੇ, ਉਹਦੇ 'ਚ ਕੀ ਅਪਡੇਟ ਹੈ, ਕੀ ਗੱਲਬਾਤ ਹੈ ਸਾਰੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਅਰਵਿੰਦ Kejriwal ਦੀ ਖਬਰ ਲੈ ਲੈਂਦੇ ਹਾਂ। ਈਡੀ ਕਹਿੰਦੀ ਕਿ ਪੰਜਵਾਂ ਸੰਮਣ ਹੋ ਗਿਆ ਅਤੇ ਤੁਸੀਂ ਆਏ ਨਹੀਂ ਹੈਗੇ। ਸਿਸੋਦੀਆ ਸਾਹਿਬ ਆਏ ਸੀ, ਉਹ ਅੰਦਰ ਨੇ, ਅਤੇ ਸੰਜੇ ਸਿੰਘ ਅਤੇ ਨਾਲੋਂ ਨਾਲ ਹੋਰ ਬੰਦਿਆਂ ਦੇ ਉੱਪਰ ਜਿਹੜੀ ਹੈਗੀ ਹੈ ਉਹ ਜਾਂਚ ਬੈਠੀ ਹੋਈ ਹੈ। ਪਰ Kejriwal ਸਾਹਿਬ ਕਹਿੰਦੇ ਕਿ ਗੱਲ ਕੁਛ ਨਹੀਂ ਹੈਗੀ, ਤੁਸੀਂ ਸਾਡੇ ਸਰਕਾਰ ਤੋੜ ਦੇਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਦਿੱਲੀ ਦੇ ਵਿੱਚ, ਦਿੱਲੀ ਅਸੀਂ ਬਦਲ ਕੇ ਰੱਖਤੀ ਸਾਰੀ, ਉਸ ਚੀਜ਼ ਤੋਂ BJP ਡਰਦੀ ਹੈ ਕਿ ਦਿੱਲੀ ਵਾਲਾ ਮਾਡਲ ਪੂਰਾ ਦੇਸ਼ ਕਿਤੇ ਦੇਖ ਨਾ ਲਵੇ, ਦੇਸ਼ ਨੇ ਜੇਕਰ ਮਾਡਲ ਦੇਖ ਲਿਆ ਤਾਂ Kejriwal ਸਾਹਿਬ ਨੂੰ ਕਿਤੇ ਪ੍ਰਧਾਨ ਮੰਤਰੀ ਨਾ ਚੁਣ ਲੈਣ। ਇਸ ਕਰਕੇ ਕਹਿੰਦੇ ਕਿ ਤੁਸੀਂ ਮੈਨੂੰ ਜੇਲ੍ਹ ਦੇ ਵਿੱਚ ਦੇਣਾ ਚਾਹੁੰਦੇ ਹੋ। ਸਾਡੇ 7 MLA ਕਹਿੰਦੇ ਜਿਹੜੇ ਕਨਫਰਮ ਗੱਲ ਹੈ, ਸਾਡੇ 7 MLA ਤੁਹਾਡੇ ਸੰਪਰਕ ਦੇ ਵਿੱਚ ਨੇ, ਤੁਸੀਂ ਕਹਿੰਦੇ ਕਿ ਇੱਕ MLA ਨੂੰ 25 ਕਰੋੜ ਦਿਓਗੇ, ਪਰ ਕਹਿੰਦੇ ਕਿ ਸਾਨੂੰ BJP ਵਾਲੇ ਪਾਸਿਓਂ ਪਤਾ ਕਿ ਤੁਸੀਂ ਸਾਡੇ 24 MLA ਸੰਪਰਕ ਦੇ ਵਿੱਚ ਲਏ ਸੀ। ਤਾਂ ਕਹਿੰਦੇ ਕਿ ਗੱਲ ਕੁਛ ਨਹੀਂ ਹੈਗੀ, ਤੁਸੀਂ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਹੋ ਸਾਡੇ MLAਆਂ ਦੇ ਸਿਰ ਦੇ ਉੱਪਰ। ਆਪਰੇਸ਼ਨ ਲੋਟਸ ਹੈ ਪੰਜਾਬ ਦੇ ਵਿੱਚ ਵੀ ਚੱਲਿਆ ਸੀ, ਇੱਥੇ MLA ਕਹਿੰਦੇ ਸੀ ਕਿ ਸਾਨੂੰ ਤਾਂ 100-100 ਕਰੋੜ ਕਿਹਾ, ਦਿੱਲੀ ਵਾਲਿਆਂ ਤੋਂ ਜੇ ਘੱਟ ਕਿਹਾ। ਜੀ
ਦੇਖੋ, ਖਦਸ਼ਾ ਦੋਨੋਂ ਪਾਸੇ ਹੁੰਦਾ ਗੁਰਜਿੰਦਰ ਜੀ। ਖਦਸ਼ਾ ਜਿਵੇਂ Kejriwal ਆਪਣਾ ਜ਼ਾਹਰ ਕਰ ਰਹੇ ਨੇ ਵੀ ਇੱਕ ਤਾਂ ਜੇਲ੍ਹ ਭੇਜਣਗੇ ਉਹ ਕਹਿੰਦੇ ਜੇਲ੍ਹ ਭੇਜਣ ਦਾ ਮਕਸਦ ਕੀ ਹੈ ਬਈ?
ਜੀ,
ਕਹਿੰਦੇ ਜੇਲ੍ਹ ਭੇਜ ਕੇ 2024 ਦਾ ਜਿਹੜਾ ਚੋਣ ਪ੍ਰਚਾਰ ਹੈ ਉਹ ਤੋਂ ਵੱਖ ਰੱਖਣਾ, ਪਰੇ ਰੱਖਣਾ, ਤਾਂ ਕਿ ਜਿਹੜਾ ਭਾਜਪਾ ਨੂੰ ਭਾਜਪਾ ਦੀ ਅਸਲੀਅਤ ਲੋਕਾਂ ਨੂੰ ਨਾ ਪਤਾ ਲੱਗ ਜੇ, ਦਿੱਲੀ ਦੇ ਵਿੱਚ ਜੋ ਵਿਕਾਸ ਕਾਰਜ ਹੋਏ ਨੇ ਉਹ ਨਾ ਪਤਾ ਲੱਗ ਜਾਣ।
ਜੀ ਹੂੰ
ਅਤੇ ਦੂਜਾ ਖਦਸ਼ਾ ਦੂਜੇ ਪਾਸੇ ਇਹ ਵੀ ਹੈ ਕਿ BJP ਨੂੰ ਵੀ ਖਦਸ਼ਾ ਤਾਂ ਹੈ ਹੀ ਹੈ, ਜੇ ਇੱਦਾਂ ਲਾਈਟਲੀ ਤਾਂ ਕੋਈ ਵੀ ਨਹੀਂ ਲੈ ਸਕਦਾ ਚੋਣ ਨੂੰ, ਕਿਸੇ ਵੀ ਚੋਣ ਨੂੰ, ਛੋਟੀ ਤੋਂ ਛੋਟੀ।
ਜੀ
ਹੁਣ ਦੂਜੇ ਪਾਸੇ ਜੇ ਆਪਾਂ ਇਹ ਗੱਲ ਕਰ ਲਈਏ ਕਿ BJP ਵੱਡੀ ਪਾਰਟੀ ਹੈ ਅਤੇ ਹਲਕੇ 'ਚ ਲੈ ਸਕਦੀ ਹੈ, ਵੀ ਇੰਨੀ ਗੱਲ ਨਹੀਂ ਹੈਗੀ, ਖਰੀਦੋ ਫਰੋਖਤ ਜਿਹੜੀ ਵਿਧਾਇਕਾਂ ਦੀ ਨਹੀਂ ਕਰ ਸਕਦੀ, ਤਾਂ ਉਹਦਾ ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਨਾਲੇ ਛੋਟੀ ਮੇਅਰ ਦੀ ਚੋਣ ਸੀਗੀ, ਤਾਂ BJP ਨੇ ਆਪਣੇ ਪਾਲੇ ਦੇ ਵਿੱਚ ਸਿੱਟਣ ਵਾਸਤੇ ਉਸ ਚੋਣ ਨੂੰ, ਆਪਣੀ ਜਿੱਤ ਦਰਜ ਕਰਨ ਵਾਸਤੇ ਉਹ ਇੱਕ ਤਰ੍ਹਾਂ ਨਾਲ ਹਾਈਜੈਕ ਕੀਤਾ ਉਸ ਸਿਸਟਮ ਨੂੰ।
ਜੀ ਜੀ ਜੀ
ਤਾਂ ਉਹ ਉੱਥੋਂ ਸਾਫ਼ ਜ਼ਾਹਿਰ ਹੋ ਜਾਂਦਾ ਹੈ ਕਿ BJP ਨੂੰ ਵੀ ਖਦਸ਼ਾ ਹੈ ਔਰ BJP ਪੂਰਨ ਤੌਰ 'ਤੇ ਸਮਰੱਥ ਹੋ ਕੇ ਪੂਰੇ ਬਹੁਮਤ ਨਾਲ 2024 'ਤੇ ਕਾਬਜ਼ ਹੋਣਾ ਚਾਹੁੰਦੀ ਹੈ।
ਹੂੰ ਜੀ।
ED ਰਾਹੀਂ ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਦੇ ਪਹਿਲਾਂ ਸੰਜੇ ਸਿੰਘ ਹੋਣੀ ਜਾਂ ਸਿਸੋਦੀਆ ਹੋਣੀ, ਉਹਨਾਂ ਨੂੰ ਅੰਦਰ ਜੇਲ੍ਹ 'ਚ ਕੀਤਾ ਹੋਇਆ, ਅਤੇ ਇਹ ਖਦਸ਼ਾ ਹੁਣ ਪਾਰਟੀ ਦੇ ਵਰਕਰਾਂ ਨੂੰ ਜਾਂ ਹੋਰ ਅਹੁਦੇਦਾਰਾਂ ਨੂੰ ਵੀ ਹੈ ਕਿ Kejriwal ਨੂੰ ਅੰਦਰ ਕੀਤਾ ਜਾਊ। ਪਹਿਲਾਂ ਵੀ ਜਦੋਂ ਚੌਥਾ ਸੰਮਨ ਹੋਣਾ ਸੀ ਉਦੋਂ ਤਾਂ ਐਲਾਨ ਹੀ ਕਰਤਾ ਸੀ ਕਿ ਕੱਲ੍ਹ ਨੂੰ Kejriwal ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਜੀ, ਉੱਥੇ ਚਲੇ ਗਏ ਸੀ ਸਾਰਾ।
ਹੂੰ ਜੀ
ਹੁਣ ਫੇਰ ਪੰਜਵੇਂ ਸੰਮਨ 'ਤੇ ਦਿੱਲੀ ਪਹੁੰਚ ਗਏ ਆ ਵਰਕਰ, 3-4 ਹਜ਼ਾਰ ਤਾਂ ਪੰਜਾਬ ਤੋਂ ਵੀ ਗਿਆ ਕਹਿੰਦੇ, ਤਾਂ ਉੱਥੇ ਜਾ ਕੇ ਵਿਰੋਧ ਕਰ ਰਹੇ ਹੈ ਕਿ ਗ੍ਰਿਫਤਾਰ ਨਾ ਕੀਤਾ ਜਾਵੇ, ਗ੍ਰਿਫਤਾਰੀ ਜਿਹੜੀ ਨਾ ਹੋ ਸਕੇ ਕਿਸੇ ਤਾਂ ਕਿਸੇ ਤਰੀਕੇ, ਜਿਹੜਾ Kejriwal ਨੂੰ 2024 ਤੱਕ ਚੋਣ ਪ੍ਰਚਾਰ ਤੱਕ ਇੱਦਾਂ ਹੀ ਰੱਖਿਆ ਜਾਵੇ।
ਹੂੰ ਜੀ।
ਇੱਕ ਗੱਲ ਇੱਧਰ ਨਿਕਲ ਕੇ ਹੋਰ ਵੀ ਆਉਂਦੀ ਗੁਰਜਿੰਦਰ ਜੀ, ਤੁਸੀਂ ਵੀ ਸੋਚਦੇ ਹੋਵੋਗੇ ਜਾਂ ਹੁਣ ਲੋਕ ਸੋਚਦੇ ਹੀ ਆ ਵੀ ਜੇ ਗ੍ਰਿਫਤਾਰੀ ਹੁੰਦੀ ਆ, ਹਾਲਾਂਕਿ ਬਦਲਵੇਂ ਪ੍ਰਬੰਧ Kejriwal ਨੇ ਪਹਿਲਾਂ ਹੀ ਕਰ ਲਏ ਆ ਕਿ ਜੇ ਉਹਨਾਂ ਨੂੰ ਅੰਦਰ ਸਿੱਟ ਦਿੱਤਾ ਜਾਂਦਾ ਤਾਂ ਪਿੱਛੇ ਕੌਣ ਸਾਰੇ ਸਿਸਟਮ ਨੂੰ ਦੇਖੂਗਾ, ਹੈ ਨਾ, ਪਾਰਟੀ ਨੂੰ ਕਿਵੇਂ ਚਲਾਇਆ ਜਾਊਗਾ, ਕੌਣ ਚਲਾਊਗਾ, ਉਹ ਜ਼ਿੰਮੇਵਾਰੀਆਂ ਤੈਅ ਕਰ ਦਿੱਤੀਆਂ ਗਈਆਂ।
ਜੀ ਜੀ
ਲੇਕਿਨ ਜੇ ਅੰਦਰ BJP ਸਿੱਟ ਦਿੰਦੀ ਹੈ Kejriwal ਹੋਰਾਂ ਨੂੰ ਜੇਲ੍ਹ ਦੇ ਵਿੱਚ, ਤਾਂ ਸਵਾਲ ਤਾਂ ਇਹ ਪੈਦਾ ਹੁੰਦਾ ਕਿ ਇਸ ਨੂੰ ਲੋਕ ਹਮਦਰਦੀ ਵਜੋਂ ਵੀ ਲੈ ਸਕਣਗੇ ਜਾਂ ਇਹ ਉਲਟ ਚਲਾ ਜਾਊਗਾ ਪਾਰਟੀ ਦੇ ਕੰਮ, ਕਿਉਂਕਿ ਪੰਜਾਬ ਤੱਕ ਸ਼ਰਾਬ ਘੁਟਾਲੇ ਦਾ ਜਿਹੜਾ ਸੇਕ ਹੈਗਾ ਪੰਜਾਬ ਤੱਕ ਪਹੁੰਚ ਚੁੱਕਿਆ।
ਹੂੰ ਜੀ
ਪਿਛਲੇ ਦਿਨ ਜਿਹੜਾ ਕੁਲਵੰਤ ਸਿੰਘ ਹੋਰਾਂ ਦੀ ਪੁੱਛਤਾਛ ਹੋਈ ਹੈ ਜਿਹੜੀ, ਪੁੱਛਗਿੱਛ ਹੋਈ ਹੈ ਜਿਹੜੀ, ਉਹ ਵੀ ਉਹਨੂੰ ਜੋੜਿਆ ਜਾ ਰਿਹਾ ਇੱਧਰ ਦਿੱਲੀ ਸ਼ਰਾਬ ਘੁਟਾਲੇ ਨਾਲ ਵੀ ਫੰਡਿੰਗ ਹੋਈ ਹੈ ਗੋਆ ਦੇ ਵਿੱਚ ਜਾਂ ਹੋਰ ਕਿਤੇ ਥਾਵਾਂ 'ਤੇ ਜਿੱਥੇ ਵੀ ਹੋਈ ਹੈ ਫੰਡਿੰਗ, ਕਹਿੰਦੇ ਇੱਕ ਟਰੈਕ ਬਣਾਇਆ ਗਿਆ।
ਜੀ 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 ਵੀ ਜਿਹੜੇ ਚੰਦ ਘਰਾਣੇ ਹੈਗੇ ਨੇ, ਉਹਨਾਂ ਨੂੰ ਜਿਹੜੇ ਮੁਨਾਫੇ ਹੋਏ ਨੇ ਉਹਨਾਂ ਦੇ ਲਈ ਪਾਲਿਸੀ ਬਣਾਈ। ਜੀ ਜੀ
ਬਿਲਕੁਲ। ਫਿਰ ਉਹ ਇਹ ਸੂਤਰ ਤਾਂ ਇਹ ਵੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਵੀ ਪੁੱਛਗਿੱਛ ਦੌਰਾਨ ਕਾਫੀ ਕੁਛ ਜਿਹੜਾ ਲੋੜੀਂਦਾ ਹੈ ED ਲਈ ਸਮਾਨ ਉਹ ਮਿਲ ਚੁੱਕਿਆ।
ਜੀ
ਹੁਣ ਜਾਣੀ ਕਿ ED ਵੀ ਪੂਰੇ ਇਹ ਕਹਿ ਸਕਦੇ ਕਿ ਜੇ ਸਰਕਾਰ ਉਹਨੂੰ ਗਾਈਡ ਕਰ ਰਹੀ ਹੈ ਤਾਂ ਪੂਰੇ ਸੋਰਸਸ ਨਾਲ ਔਰ ਪੂਰੇ ਸਬੂਤਾਂ ਨਾਲ ਹੀ ਹੱਥ ਪਾਊਗੀ ਅਗਰ ਪਾਊਗੀ।
ਜੀ
ਇੱਦਾਂ ਦਾ ਜੇ ED ਕਿਸੇ ਤਰੀਕੇ ਨਾਲ ਵੀ ਕਿਤੇ ਕਮਜ਼ੋਰ ਕੜੀ ਰੱਖ ਸਕਦੀ ਹੈ ਤਾਂ ਉਹਦਾ ਫਾਇਦਾ ਵੀ ਆਮ ਆਦਮੀ ਪਾਰਟੀ ਨੂੰ ਹੋਏਗਾ।
ਹੂੰ ਜੀ
ਅਤੇ ਜੇ ਕੁਛ ਚਾਹੇ ਹੁਣ ਜਿਵੇਂ Kejriwal ਸਾਹਿਬ ਕਹਿੰਦੇ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦਾਅਵਾ ਠੋਕਦੇ ਨੇ ਵੀ ਕੁਛ ਨਿਕਲਿਆ ਨਹੀਂ, ਕਿੱਥੋਂ ਕੀ ਫੜਿਆ, ਜੱਗ ਜ਼ਾਹਰ ਕਿਉਂ ਨਹੀਂ ਕਰਦੇ?
ਹੂੰ
ਜੇ ਸ਼ਰਾਬ ਘੁਟਾਲਾ ਹੋਇਆ ਤਾਂ ਪੈਸਾ ਕਿੱਥੇ ਹੈ?
ਜੀ
ਜੇ ਕੋਈ ਰਿਕਵਰੀ ਹੋਈ ਹੈ ਕਿੱਥੇ ਹੈ? ਉਹ ਗੱਲ BJP ਦੇ ਵਿਰੁੱਧ ਵੀ ਜਾਂਦੀ ਹੈ ਲੋਕਾਂ 'ਚ।
ਜੀ। ਉਹ ਉੱਥੇ ਐਵੇਂ ਹੋ ਗਿਆ ਪਰਮਿੰਦਰ ਜੀ ਕਿ ਜਦੋਂ ਰੌਲਾ ਪਿਆ ਲਿਕਰ ਪਾਲਿਸੀ ਦਾ, ਆਮ ਆਦਮੀ ਪਾਰਟੀ ਨੇ ਨਾਲੋਂ ਨਾਲ ਚੇਂਜ ਕਰਤੀ ਪਾਲਿਸੀ।
ਹਾਂ ਬਿਲਕੁਲ, ਕਿਤੇ ਨਾ ਕਿਤੇ ਤਾਂ ਕੋਈ ਲੱਗਦਾ ਹੁੰਦਾ ਨਾ ਕਿ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਇੱਥੇ ਕੋਈ ਹੋ ਸਕਦਾ ਕਾਲਾ ਮਾਲਾ ਹੋਵੇ ਕੁਛ, ਅਤੇ ਉਹਨੂੰ ਚੇਂਜ ਕਰਨਾ ਮੇਰੇ ਖਿਆਲ ਪੈ ਗਿਆ ਉਹਨਾਂ ਨੂੰ ਮਜਬੂਰੀ ਬਸ ਕਹਿ ਸਕਦੇ ਆਪਾਂ, ਪਿਆ ਹੋਊਗਾ ਕਿਤੇ, ਹੋਊ ਥੋੜ੍ਹੀ ਬਹੁਤ ਚੀਜ਼ ਇੱਦਾਂ ਸਾਹਮਣੇ ਆ ਰਹੀ ਹੋਊਗੀ ਜਿਹੜੀ ਜਾਂ ਪਹਿਲਾਂ ਨਹੀਂ ਸੋਚੀ ਹੋਊਗੀ, ਬਾਅਦ 'ਚ ਆਈ ਹੋਊਗੀ।
ਜੀ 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 ਜੀ, ਕਿਉਂਕਿ ਦੇਖੋ ਕਿ ਜੀ
ਬਟ ਹਾਂ, ਇੱਦਾਂ ਨਹੀਂ ਹੁੰਦਾ ਕਿ ਪਹਿਲਾਂ ਨਹੀਂ ਸੋਚੀ ਹੋਊ, ਪਰ ਇਹ ਹੋ ਸਕਦਾ ਕਿ ਇੰਨੀ ਤੇਜ਼ੀ ਨਾਲ, ਇੰਨੇ ਸਟਰੋਂਗ ਤਰੀਕੇ ਨਾਲ BJP ਨੇ ਕਿਸੇ ਏਜੰਸੀ ਨੂੰ ਵਰਤਿਆ ਹੋਊਗਾ ਤਾਂ ਇਹਨਾਂ ਨੇ ਇਹ ਗੱਲ ਸੋਚੀ ਨਾ ਹੋਈ ਹੋਵੇ, ਠੀਕ ਹੈ, ਜਾਂ ਕਿਸੇ ਨੂੰ ਭਰੋਸੇ 'ਚ ਨਾ ਲਿਆ ਹੋਇਆ ਹੋਵੇ, ਬਾਅਦ ਵਿੱਚੋਂ ਬੰਦਾ ਆ ਕੇ ਖੜ੍ਹ ਗਿਆ।
ਜੀ ਜੀ
ਸੋ ਉਹ ਕਈ ਕਾਰਨ ਹਾਂ ਹੋ ਸਕਦੇ ਨੇ ਜੀ।
ਜੀ। ਦੇਖੋ ਕਿ ਸੰਜੇ ਸਿੰਘ ਦਾ ਗ੍ਰਿਫਤਾਰ ਹੋਣਾ, ਮੌਜੂਦਾ ਰਾਜ ਸਭਾ ਮੈਂਬਰ ਨੇ ਉਹ ਤੇ ਉਪ ਮੁੱਖ ਮੰਤਰੀ ਨੇ ਮਨੀਸ਼ ਸਿਸੋਦੀਆ, ਯਾਨੀ ਕਿ ਹੱਥ ਦਿੱਲੀ ਦੇ ਵਿੱਚ ਕਿਸੇ MLA ਨੂੰ ਨਹੀਂ ਪਿਆ ਕਿ ਕਿਸੇ MLA level ਦਾ ਬੰਦਾ ਜਾਂ ਫਿਰ ਕਿਸੇ ਕਾਰਪੋਰੇਸ਼ਨ ਦਾ ਕੋਈ ਸਰਕਾਰ ਦਾ ਨੁਮਾਇੰਦਾ ਬੈਠਿਆ ਹੋਇਆ ਕੋਈ ਹੋਰ, ਉਹਦੇ ਕੋਲ ਇੱਦਾਂ ਦਾ ਕੋਈ ਅਧਿਕਾਰੀ ਤਾਂ ਉਹਦਾ ਹੈਗਾ। ਦੋ ਬੰਦੇ ਅੰਦਰ ਨੇ, ਇੱਕ ਸੰਜੇ ਸਿੰਘ ਜਿਹੜੇ ਰਾਜ ਸਭਾ ਮੈਂਬਰ ਨੇ ਤੇ ਸਿਰ ਕੱਢ ਆਗੂ ਨੇ ਇਸ ਪਾਰਟੀ ਦੇ, ਉਹਨਾਂ ਸਮਿਆਂ ਦੇ ਨਾਲ ਨੇ ਜਦੋਂ ਪਾਰਟੀ ਸ਼ੁਰੂ ਹੋਈ ਸੀ। ਮਨੀਸ਼ ਸਿਸੋਦੀਆ ਵੀ ਉਹਨਾਂ ਦੇ ਨਾਲ ਦੇ ਨੇ। ਯਾਨੀ ਕਿ ਦੋ ਵੱਡੇ ਬੰਦਿਆਂ ਦਾ ਅੰਦਰ ਹੋਣਾ ਕਿਤੇ ਨਾ ਕਿਤੇ ਉਹ ਚੀਜ਼ ਇੱਕ ਲੋਕ ਸੋਚਦੇ ਨੇ ਕਿ ਹੋ ਸਕਦਾ ਗੜਬੜ ਹੋਵੇ, ਕਿ ਹੋ ਸਕਦਾ ਨਾ ਹੋਵੇ ਗੜਬੜ, BJP ਧੱਕਾ ਕਰ ਰਹੀ ਹੋਵੇ, ਉਹ ਚੀਜ਼ਾਂ ਜ਼ਰੂਰ ਨਾਲੋਂ ਨਾਲ ਹੁੰਦੀਆਂ ਨੇ।
ਇਹਦੇ ਵਿੱਚ ਇੱਕ ਹੋਰ ਗੱਲ ਆਉਂਦੀ ਹੈ, ਤੁਹਾਡੀ ਜਿਹੜੀ ਗੱਲ ਹੈਗੀ ਹੈ ਵੀ MLA ਕਿਸੇ ਨੂੰ ਕਿਉਂ ਨਹੀਂ ਹੱਥ ਪਾਇਆ ਗਿਆ ਉੱਥੇ ਦੇ।
ਜੀ
ਮੈਂ ਇਹ ਗੱਲ ਮਤਲਬ ਮੇਰੇ ਨਿੱਜੀ ਵਿਚਾਰ ਨੇ ਕਿ
ਜੀ
ਜਿਹੜੇ ਬੰਦੇ ਲੀਡ ਕਰ ਰਹੇ ਹੁੰਦੇ ਨੇ, ਜਿਹੜੇ ਬੰਦੇ ਅੱਗੇ ਕਿਸੇ ਆਪਾਂ ਕਹਿ ਸਕਦੇ ਕਿਸੇ ਗਰੁੱਪ ਨੂੰ ਲੀਡ ਕਰਦੇ ਨੇ ਜਾਂ ਗਾਈਡ ਕਰਕੇ ਚਲਾ ਰਹੇ ਹੁੰਦੇ ਨੇ ਨਾ, ਪਹਿਲਾਂ ਤਾਂ ਉਹਨਾਂ 'ਤੇ ਹੱਥ ਪਾਉਣਾ ਹੁੰਦਾ, ਇਹਦਾ ਪੋਲਿਸੀ ਉਹ ਕਹਿੰਦੀ ਇੱਦਾਂ ਦੀ।
ਜੀ ਜੀ
ਦੂਜੀ ਗੱਲ, ਜਿਨ੍ਹਾਂ ਨੇ ਸਰਕਾਰ ਬਣਾਈ ਹੋਈ ਆ ਉਹਨਾਂ ਦੀ ਤਾਂ ਲੋੜ ਦੂਜੀ ਪਾਰਟੀ ਨੂੰ ਵੀ ਹੈਗੀ ਹੈ ਨਾ।
ਜੀ।
ਹੁਣ ਸਾਰਿਆਂ ਨੂੰ ਹੱਥ ਪਾ ਕੇ
ਨਹੀਂ, ਜਿਵੇਂ ਪੰਜਾਬ ਦੇ ਵਿੱਚ ਆਬਕਾਰੀ ਜਿਹੜੀ ਮਿਨਿਸਟਰੀ ਆ ਉਹਦੇ ਵੱਲ ਕੋਈ ਗੱਲ ਨਹੀਂ ਗਈ, ਇੱਕ MLA ਵੱਲ ਗੱਲ ਚਲੀ ਗਈ, ਮਤਲਬ ਇੱਥੇ ਹੋਲਟ ਹੈ।
ਨਹੀਂ, ਉਹ ਉੱਥੇ ਇੱਥੇ ਉਹਨਾਂ ਦੀ ਸਰਕਾਰ ਨਹੀਂ ਨਾ ਬਣਦੀ।
ਜੀ
ਜੇ ਉੱਥੇ ਸਰਕਾਰ ਡਿੱਗਦੀ ਹੈ ਤਾਂ ਸਰਕਾਰ ਬਣਾਉਣ ਦੇ ਸਮਰੱਥ ਹੈਗੇ ਨੇ ਉਹ, ਇੱਥੇ ਸਮਰੱਥ ਨਹੀਂ ਹੈਗੇ, ਇੱਥੇ ਉਹਨਾਂ ਕੋਲ MLA ਨਹੀਂ ਹੈਗੇ।
ਜੀ ਜੀ। ਨਾ ਕੀ ਪਤਾ ਮਹਾਰਾਸ਼ਟਰ ਦੇ ਵਿੱਚ ਵੀ ਨਹੀਂ ਸੀ, ਉੱਥੇ ਵਿੱਚੋਂ ਹੀ ਏਕਨਾਥ ਸ਼ਿੰਦੇ ਖੜਾ ਕਰ ਲਿਆ, ਆਮ ਆਦਮੀ ਪਾਰਟੀ ਦੇ ਵਿੱਚੋਂ ਇੱਥੇ ਖੜਾ ਕਰ ਲੈਣ ਕੋਈ।
ਨਹੀਂ, ਉੱਥੇ ਫਿਰ ਦੇਖੋ ਨਾ, ਉੱਥੋਂ ਦਾ ਬਜਟ ਦੇਖੋ ਕਿੰਨਾ ਹੈ, ਉਹਦੇ ਨਾਲ ਪੰਜਾਬ ਨੂੰ ਜੋੜ ਕੇ ਨਹੀਂ ਨਾ ਦੇਖਿਆ ਜਾ ਸਕਦਾ।
ਜੀ ਜੀ
ਉੱਥੋਂ ਤਾਂ ਬਹੁਤ ਕੁਛ ਨਿਕਲਦਾ, ਐਡਾ ਰੈਵਨਿਊ ਪੰਜਾਬ ਕੋਲ ਕਿੱਥੇ ਹੈ?
ਜੀ
ਸੋ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦੇਖ ਕੇ ਚੱਲਦੀਆਂ ਨੇ ਪਾਰਟੀਆਂ, ਇੱਦਾਂ ਨਹੀਂ ਵੀ ਹਾਂ ਉਹਨਾਂ ਨੇ ਹੱਥ ਉਹਨਾਂ ਨੂੰ ਪਾਇਆ ਕਿ ਇਹਨਾਂ ਨੂੰ ਫੜੋ, ਬਾਕੀਆਂ ਨੂੰ ਹੋ ਸਕਦਾ ਨਾਲ ਲਾ ਕੇ ਚੱਲਣ, ਕੋਈ ਦਬਕਾ ਵੀ ਕੰਮ ਆ ਸਕਦਾ, ਕੋਈ ਪੈਸਾ ਵੀ ਕੰਮ ਆ ਜਾਂਦਾ।
ਜੀ। ਸੋ ਜੀ ਬਿਲਕੁਲ ਜੀ। ਪਰਮਿੰਦਰ ਜੀ, ਅਗਲੀ ਖਬਰ ਭਾਨਾ ਸਿੱਧੂ ਦੇ ਨਾਲ ਜੁੜੀ ਹੋਈ ਹੈ। ਲਗਾਤਾਰ ਕਈ ਕੇਸ ਉਹਨਾਂ ਦੇ ਉੱਪਰ ਪੈ ਚੁੱਕੇ ਨੇ ਤੇ ਪੇਸ਼ੀਆਂ ਪੈ ਰਹੀਆਂ ਨੇ, ਉਹਨਾਂ ਦੇ ਹੱਕ ਦੇ ਵਿੱਚ ਰੋਸ ਮੁਜ਼ਾਹਰੇ ਧਰਨੇ ਲੱਗ ਰਹੇ। ਜੀ।
ਕੱਲ੍ਹ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਸ਼ਨੀਵਾਰ ਦਾ ਰੱਖਿਆ ਵੀ ਹੈਗਾ ਜਥੇਬੰਦੀਆਂ ਨੇ ਕਿ ਅਸੀਂ CM ਸਾਹਿਬ ਦੀ ਕੋਠੀ ਜਿਹੜੀ ਹੈਗੀ ਉਹ ਘੇਰਨੀ ਆ ਸੰਗਰੂਰ ਉਹਦੀ ਰਿਹਾਈ ਵਾਸਤੇ।
ਜੀ ਬਿਲਕੁਲ,
ਇੱਥੇ ਗੱਲ ਇੱਕ ਸਪਸ਼ਟ ਜਿਹੀ ਹੋ ਜਾਂਦੀ ਆ, ਮਤਲਬ ਕਹਿ ਲਓ ਕਿ ਨਿੱਜ ਪ੍ਰਸਤੀ ਔਰ ਆਪਾ ਚਮਕਾਊ ਰਾਜਨੀਤੀ ਕਿਹਾ ਜਾ ਸਕਦਾ ਹੈ।
ਜੀ।
ਕੋਈ ਮੁੱਦਾ ਨਹੀਂ, ਕਾਹਦੇ ਪਿੱਛੇ ਲੋਕ ਤੁਰੇ ਫਿਰਦੇ ਆ, ਕੁਛ ਪਤਾ ਨਹੀਂ
ਜੀ।
ਜੇ ਅੱਜ ਹੁਣ ਕਿੰਨੀਆਂ ਹੀ ਵੀਡੀਓਜ਼ ਵਾਇਰਲ ਹੋ ਗਈਆਂ ਭਾਨਾ ਸਿੱਧੂ ਬਾਰੇ ਵੀ, ਉਹਨਾਂ ਨੇ ਕਿੰਨੇ ਗਾਲਾਂ ਕੱਢ ਰਹੇ ਨੇ ਲੋਕਾਂ ਨੂੰ, ਉਹਨਾਂ ਧੀਆਂ ਭੈਣਾਂ ਦੀਆਂ ਜੇ ਇੱਦਾਂ ਦੀ ਕਾਰਵਾਈ ਆਪਾਂ ਮੰਨ ਲਈਏ ਵੀ ਜੇ ਇੱਦਾਂ ਦੀ ਕਾਰਵਾਈ ਗਲਤ ਹੈ, ਇਹ ਤੁਸੀਂ ਲੋਕ ਕਹਿ ਰਹੇ ਹੋ ਵੀ ਗਲਤ ਹੋਇਆ, ਧੱਕਾ ਹੋਇਆ, ਫਿਰ ਤਾਂ ਰੰਗਰੇਟੇ ਨੂੰ ਵੀ ਕਹਿ ਸਕਦੇ ਵੀ ਗਲਤ ਹੋਇਆ, ਵੀ ਧੱਕਾ ਹੋਇਆ।
ਜੀ।
ਹਰ ਇੱਕ ਬੰਦਾ ਤਾਂ ਆਪਣਾ ਪੱਖ ਪੂਰਦਾ ਹੀ ਹੈ ਨਾ, ਉਹਨੂੰ ਕਦੋਂ ਲੱਗਦਾ ਕਿ ਮੈਂ ਗਲਤ ਹਾਂ?
ਜੀ।
ਦੂਜੀ ਗੱਲ, ਬਹੁਤ ਸਾਰੇ ਲੋਕ ਕਹੀ ਜਾਂਦੇ ਕਿ ਲਾਅ ਐਂਡ ਆਰਡਰ ਦੀ ਸਥਿਤੀ, ਲਾਅ ਐਂਡ ਆਰਡਰ ਦੀ ਸਥਿਤੀ ਹੁਣ ਕਿਵੇਂ ਮੇਨਟੇਨ ਹੋਊਗੀ ਪਤਾ ਨਹੀਂ। ਜੇ ਕੋਈ ਬੰਦਾ ਗਲਤ ਕਰਦਾ, ਚਾਹੇ ਛੋਟਾ ਜਿਹਾ ਅਪਰਾਧ ਕਰਦਾ ਚਾਹੇ ਵੱਡਾ ਕਰਦਾ, ਉਹਦੇ 'ਤੇ ਕਾਨੂੰਨੀ ਕਾਰਵਾਈ ਤਾਂ ਹੋਣੀ ਲਾਜ਼ਮੀ ਹੈ। ਆਪਾਂ ਤਾਂ ਇਸ ਗੱਲ ਦੀ ਮਤਲਬ ਪ੍ਰੋੜਤਾ ਕਰਦੇ ਉਹਦੇ ਲਈ ਸਾਡੇ ਬੱਚੇ ਵੀ ਸੇਫ ਨੇ ਸਾਰਿਆਂ ਦਾ ਸਮਾਜ ਵੀ ਸੇਫ ਹੈ, ਸਾਰੇ ਵੱਡੇ ਬੱਚੇ ਬਜ਼ੁਰਗ ਸਭ ਸੇਫ ਨੇ।
ਜੀ। ਜੀ,
ਜੇ ਹੁਣ ਉਹ ਕਿਸੇ ਨੂੰ ਧਮਕੀ ਦੇਣਾ, ਕਿਸੇ ਨੂੰ ਗਾਲ ਕੱਢ ਦੇਣੀ ਜਾਂ ਕਿਸੇ ਨੂੰ ਮਾੜਾ ਬੋਲਣਾ, ਥੱਪੜ ਮਾਰ ਦੇਣੇ, ਇੱਥੋਂ ਤੱਕ ਕਿ ਗੋਲੀ ਕਾਂਡ ਕਰ ਦੇਣਾ ਜੇ ਸਾਰਾ ਕੁਛ ਸਹਿਣਯੋਗ ਹੈਗਾ ਸਮਾਜ ਇੱਦਾਂ ਦਾ, ਫਿਰ ਹਰ ਇੱਕ ਬੰਦਾ ਗੰਨ ਚੱਕੇਗਾ, ਹਰੇਕ ਬੰਦਾ ਗਾਲਾਂ ਕੱਢੇਗਾ, ਧਮਕੀਆਂ ਦਊਗਾ, ਫਿਰ ਤਾਂ ਲਾਰੈਂਸ ਬਿਸ਼ਨੋਈ ਵਰਗਿਆਂ ਨੂੰ ਕਿਉਂ ਜੇਲ੍ਹ 'ਚ ਰੱਖਿਆ ਹੈ ਬਈ?
ਜੀ,
ਫਿਰ ਤਾਂ ਉਹ ਵੀ ਠੀਕ ਨੇ। ਉਹ ਕਦੋਂ ਕਹਿੰਦੇ ਨੇ ਕਿ ਅਸੀਂ ਗਲਤ ਹੈ? ਉਹ ਤਾਂ ਆਪ ਕਹਿੰਦੇ ਨੇ ਕਿ ਅਸੀਂ ਕਿਹੜਾ, ਸਾਨੂੰ ਕਿਹੜਾ ਮਾਂ ਦੇ ਪੇਟ 'ਚੋਂ ਅਸੀਂ ਗੈਂਗਸਟਰ ਬਣ ਕੇ ਨਿਕਲੇ ਹਾਂ।
ਜੀ।
ਉਹ ਕਹਿੰਦੇ ਸਾਨੂੰ ਸਿਸਟਮ ਨੇ ਬਣਾਇਆ, ਸਾਨੂੰ ਸਮਾਜ ਨੇ ਬਣਾਇਆ।
ਜੀ।
ਫਿਰ ਅਪਰਾਧੀ ਤਾਂ ਸਮਾਜ ਹੋਇਆ ਜਾਂ ਸਿਸਟਮ ਹੋਇਆ ਬਈ?
ਜੀ।
ਫਿਰ ਸਜ਼ਾ ਉਹਨਾਂ ਨੂੰ ਹੋਣੀ ਚਾਹੀਦੀ ਹੈ, ਫਿਰ ਉਹ ਤਾਂ ਗਲਤ ਹੈ ਨਹੀਂ। ਸੋ ਗੱਲ ਇੱਥੇ ਹੈ ਕਿ ਜੇ ਕੋਈ ਮੁੱਦਾ ਪੰਜਾਬ ਦਾ ਮੁੱਦਾ ਹੈਗਾ, ਕੋਈ ਪੰਜਾਬ ਦਾ ਮੁੱਦਾ ਇਹ ਨਹੀਂ ਹੈਗਾ ਕਿ ਕਿਸੇ ਨੂੰ ਕੋਈ ਬਾਹਰ ਜਾ ਰਿਹਾ। ਪਹਿਲੀ ਗੱਲ ਹੈਗੀ ਕਿ ਬਾਹਰ ਜਾ ਰਿਹਾ ਤਾਂ ਰੁਜ਼ਗਾਰ ਨਹੀਂ ਮੰਨ ਰਿਹਾ ਵੀ ਹੈ ਨਹੀਂ ਇੱਥੇ, ਜਾਂ ਉਹ ਕਾਬਲ ਨਹੀਂ ਹੈਗਾ ਇੱਥੇ ਰੁਜ਼ਗਾਰ ਪ੍ਰਾਪਤ ਕਰਨ ਦੇ, ਜਾਂ ਉਹਦੇ ਕੋਲ ਇੱਥੇ ਰੁਜ਼ਗਾਰ ਨਹੀਂ ਹੈਗਾ, ਰੋਟੀ ਕਮਾਉਣ ਜਾ ਰਿਹਾ। ਪਹਿਲੀ ਗੱਲ ਤਾਂ ਇਹ ਵੀ ਹੁੰਦੀ ਹੈ ਕਿ ਏਜੰਟ ਕੋਲ ਕਿਹੜਾ ਕੋਈ ਭੇਜਦਾ, ਸਾਫ਼ ਗੱਲ ਆ। ਜੇ ਕੋਈ ਏਜੰਟ ਧੋਖਾ ਕਰਦਾ ਤਾਂ ਉਸ ਤੋਂ ਪਹਿਲਾਂ ਜਦੋਂ ਪੈਸੇ ਦਿੰਦੇ ਆ ਲੋਕ, ਇਹ ਵੀ ਸੋਚਣਾ ਚਾਹੀਦਾ ਉਹਨਾਂ ਨੂੰ ਕਿ ਪੈਸੇ ਕਿਉਂ ਦੇ ਰਹੇ ਆ। ਚਲੋ ਇਹ ਤਾਂ ਸਿਸਟਮ ਵੱਖਰਾ ਹੈ, ਪੈਸੇ ਦੇ ਲਏ ਬਾਹਰ ਜਾਣਾ ਨਹੀਂ ਜਾਣਾ ਉਹ ਵੱਖਰੀ ਗੱਲ ਹੈ, ਪਰ ਇਹਦੇ ਨਾਲ ਪੰਜਾਬ ਦਾ ਕੋਈ ਮੁੱਦਾ ਨਹੀਂ ਨਾ ਜੁੜਿਆ ਹੋਇਆ
ਜੀ।
ਕਿ ਪੰਜਾਬ ਦੇ ਲੋਕਾਂ ਨੂੰ ਤਰੱਕੀ ਮਿਲੂਗੀ ਜੀ, ਜਾਂ ਪੰਜਾਬ ਦੇ ਲੋਕਾਂ ਦਾ ਆਹ ਹੱਕ ਮਰ ਰਿਹਾ ਸੀ ਉਹਨਾਂ ਨੂੰ ਮਿਲ ਗਿਆ। ਬਥੇਰੇ ਪਰਿਵਾਰ ਹੈਗੇ ਨੇ ਜਿਨ੍ਹਾਂ ਦਾ ਪੈਸਾ ਖਤਮ ਹੋ ਗਿਆ, ਜਿਨ੍ਹਾਂ ਦੇ ਬੱਚੇ ਵੀ ਖਤਮ ਹੋ ਗਏ, ਹੁਣ ਡੋਂਕੀ ਲਾਉਂਦੇ ਨੇ ਜਿਹੜੇ, ਉਹ ਵੀ ਏਜੰਟ ਲਵਾਉਂਦੇ ਨੇ, ਉੱਥੋਂ ਤਾਂ ਲਾਸ਼ ਵੀ ਨਹੀਂ ਆਉਂਦੀ।
ਜੀ। ਜੀ।
ਉਹ ਚੀਜ਼ਾਂ ਤਾਂ ਦੇਖਣੀਆਂ ਚਾਹੀਦੀਆਂ ਨੇ ਨਾ ਆਮ ਲੋਕਾਂ ਨੂੰ ਕਿ ਕਿਹਦੇ ਲਈ ਇਕੱਠ ਕਰ ਰਹੇ ਆ, ਸਮਾਜ ਸੇਵਾ ਕੀ ਹੁੰਦੀ ਹੈ, ਇਹੀ ਸਮਝ ਤੋਂ ਬਾਹਰ ਹੋ ਗਿਆ ਅੱਜ ਕੱਲ੍ਹ ਲੋਕਾਂ ਦੇ ਵੀ ਸਮਾਜ ਸੇਵਾ ਅਸਲ 'ਚ ਸਮਾਜ ਸੇਵਾ ਕੀ ਆ, ਉਹ ਇਸੇ ਨੂੰ ਸਮਾਜ ਸੇਵਾ ਸਮਝਣ ਲੱਗ ਗਏ।
ਜੀ। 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 ਹੂੰ।
ਗਾਣਾ ਕੱਢ ਦਿਓ, ਮਿਲੀਅਨਸ ਦੇ ਵਿੱਚ ਵਿਊਜ਼ ਚ ਲੈ ਲਓ, ਬਸ ਗੱਲ ਖਤਮ ਹੋ ਗਈ, ਇੱਥੇ ਤੱਕ ਸੀਮਤ ਹੈ।
ਜੀ।
ਯਾਨੀ ਕਿ ਮੈਂ ਇਸ ਗੱਲ ਨੂੰ ਇਹ ਸਮਝਦਾ ਕਿ ਚਾਹੇ ਲੱਖਾ ਸਿਧਾਣਾ, ਚਾਹੇ ਭਾਨਾ ਸਿੱਧੂ ਆ, ਚਾਹੇ ਪੰਜਾਬ ਦਾ ਕੋਈ ਹੋਰ ਇੱਦਾਂ ਦਾ ਬੰਦਾ, ਉਹ ਪੰਜ ਚਾਰ ਬੰਦੇ ਜੇ ਹੈਗੇ ਨੇ, ਜੇ ਉਹ ਪੰਜਾਬ ਦੇ ਲਈ ਗੱਲ ਕਰਨ ਤਾਂ ਠੀਕ ਹੈ, ਲੋਕਾਂ ਨੂੰ ਸਾਥ ਦੇਣਾ ਚਾਹੀਦਾ।
ਜੀ। ਜੀ।
ਜੇ ਉਹ ਪੰਜਾਬ ਦੀ ਗੱਲ ਨਹੀਂ ਕਰਦੇ, ਕਿਸੇ ਹੋਰ ਪਾਸੇ ਤੁਰੀ ਫਿਰਦੇ, ਕਦੇ ਕਿਸੇ ਕਿਸੇ ਪਾਸੇ, ਕਦੇ ਕਿਸੇ ਪਾਸੇ, ਤਾਂ ਇਹ ਨਹੀਂ ਸਮਝਣਾ ਚਾਹੀਦਾ ਕਿ ਇਹੀ ਪੰਜ ਸੱਤ ਬੰਦੇ ਨੇ ਜਿਨ੍ਹਾਂ ਨੇ ਪੰਜਾਬ ਦੀ ਜ਼ਿੰਮੇਵਾਰੀ ਮੋਢੇ 'ਤੇ ਚੱਕ ਲਈ ਹੈ।
ਜੀ। ਬਿਲਕੁਲ।
ਬਹੁਤ ਸਾਰੇ ਬੁੱਧੀਜੀਵੀ ਸਮਝਦਾਰ ਬੰਦੇ ਪਏ ਨੇ, ਪੜ੍ਹੇ ਲਿਖੇ ਬੰਦੇ ਹੈਗੇ ਨੇ ਸਮਾਜ ਦੇ ਵਿੱਚ, ਜਿਨ੍ਹਾਂ ਦੀ ਸੋਚ ਦੇ ਉੱਤੇ ਤੁਰਨ ਦਾ ਵੇਲਾ ਹੈਗਾ, ਨੌਜਵਾਨਾਂ ਨੂੰ ਉੱਧਰ ਤੋਰਨ ਦਾ ਲੋੜ ਹੈਗੀ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਤੋਰਨ ਦੀ, ਇਹ ਉੱਧਰ ਨੂੰ ਜਾਂਦੇ ਨਹੀਂ ਲੋਕ, ਨਾ ਉਹਨਾਂ ਨੂੰ ਸੁਣਦੇ ਨੇ, ਨਾ ਉਹਨਾਂ ਨੂੰ ਪੜ੍ਹਦੇ ਨੇ।
ਜੀ। ਜੀ, ਬਿਲਕੁਲ ਬਿਲਕੁਲ।
ਸੋ ਇਹ ਹੁਣ ਨਵਾਂ ਹੈਗਾ ਗੱਲ ਚੱਕਾ ਜਾਮ ਕਰਨਾ ਸੀਗਾ ਰੇਲਾਂ ਦਾ, ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਵੀ ਹੋਕੇ ਸੀਗੇ ਕਿ ਰੋਕਾਂਗੇ ਜੀ, ਉਹਨਾਂ ਨੂੰ ਨਜ਼ਰਬੰਦ ਕਰ ਲਿਆ, ਉਹਦੇ ਨਾਲ ਵੀ ਭੜਕਾਹਟ ਵੱਧ ਗਈ ਹੈ।
ਜੀ। ਜੀ।
ਸੋ ਸਮਾਜ ਨੂੰ ਚਾਹੀਦਾ ਕਿ ਇੱਦਾਂ ਦੇ ਜਿਹੜੇ ਕੇਸਸ ਨੇ, ਜ਼ਰੂਰੀ ਨਹੀਂ ਹੁੰਦਾ ਕਿ ਇੱਕ ਪਾਸਾ ਦੇਖ ਕੇ ਹੀ ਚੱਲਿਆ ਜਾਵੇ ਵੀ ਉਹੀ ਠੀਕ ਨੇ ਜੀ, ਜਾਂ ਜੋ ਸੋਸ਼ਲ ਮੀਡੀਆ ਸਾਨੂੰ ਦੇ ਰਿਹਾ ਜਾਂ ਸਾਨੂੰ ਪਰੋਸ ਰਿਹਾ ਸੀ ਉਹ ਅੱਖਾਂ ਬੰਦ ਕਰਕੇ ਉਹਨੂੰ ਮੰਨ ਕੇ ਉੱਧਰ ਨੂੰ ਚੱਲੀਏ।
ਜੀ। ਜੀ।
ਸਮਝਣ ਦੀ ਲੋੜ ਹੈ, ਨੌਜਵਾਨਾਂ ਨੂੰ ਚੰਗੇ ਪਾਸੇ ਲਾਉਣ ਦੀ ਲੋੜ ਹੈ। ਅੱਜ ਕੋਈ ਗਾਲ ਕੱਢਦਾ ਕਿਸੇ ਨੂੰ ਜਾਂ ਧਮਕੀ ਦਿੰਦਾ ਜਾਂ ਹੱਥੋਂ ਪਾਈ ਕਰਦਾ ਤਾਂ ਕੱਲ੍ਹ ਨੂੰ ਸਾਡੇ ਬੱਚੇ ਵੀ ਬਾਹਰ ਜਾ ਰਹੇ ਨੇ, ਗਲਤੀ ਤਾਂ ਕਿਸੇ ਤੋਂ ਵੀ ਹੋ ਸਕਦੀ ਹੈ, ਵੀ ਇਹਦਾ ਮਤਲਬ ਕੋਈ ਕਿਸੇ ਨੂੰ ਫੜ ਕੇ ਉਡਾ ਦੇਵੇ, ਇੱਦਾਂ ਤਾਂ ਨਹੀਂ ਹੁੰਦਾ।
ਜੀ। ਜੀ, ਬਿਲਕੁਲ। ਜੀ, ਬਿਲਕੁਲ।
ਸੋ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਜੇ ਕਿਸੇ ਦਾ ਪੱਖ ਪੂਰਿਆ ਜਾਂਦਾ ਤਾਂ ਬਹੁਤ ਵਧੀਆ ਗੱਲ ਹੈ। ਜੇ ਉਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਪਿੱਛੇ ਲੱਗਣਾ ਤਾਂ ਭੀੜ ਹੈ, ਭੀੜ ਕਦੇ ਵੀ ਠੀਕ ਨਹੀਂ ਹੁੰਦੀ ਹੁੰਦੀ। 100% ਆਪਾਂ ਕਹਿ ਸਕਦੇ ਹਾਂ ਕਿ 100% ਭੀੜ ਕਦੇ ਵੀ ਠੀਕ ਨਹੀਂ ਹੁੰਦੀ ਹੁੰਦੀ। ਪਿੱਛੇ ਲੱਗੂ ਜ਼ਿਆਦਾ ਹੁੰਦੇ ਨੇ, ਸ਼ਰਾਰਤੀ ਅਨਸਰ ਜ਼ਿਆਦਾ ਹੁੰਦੇ ਨੇ ਔਰ ਉਹ ਨੁਕਸਾਨ ਕਰਾ ਦਿੰਦੇ ਆ।
ਜੀ, ਅਗਲੀ ਖਬਰ ਪਰਮਿੰਦਰ ਜੀ ਲੋਕ ਸਭਾ ਦੀਆਂ ਚੋਣਾਂ ਦੇ ਨਾਲ ਜੁੜੀ ਹੋਈ ਹੈ। ਕਾਂਗਰਸ ਨੇ ਬਿਗਲ ਵਜਾ ਦੇਣਾ ਪ੍ਰੋਗਰਾਮ ਉਹਨਾਂ ਨੇ ਆਪਣਾ ਰੱਖਤਾ ਤੇ ਕਹਿੰਦੇ ਕਿ ਫਿਰ ਅਸੀਂ ਜਿਹੜਾ ਹੈਗਾ ਆਪਣਾ ਐਲਾਨ ਕਰ ਦਾਂਗੇ। ਲੋਕ ਸਭਾ ਦੀਆਂ ਚੋਣਾਂ ਦੀ ਵੀ ਤਿਆਰੀ ਹੈ ਪੰਜਾਬ ਦੀ ਕਾਂਗਰਸ ਦੀ ਜਿਹੜੀ ਸਥਾਨਕ ਇਕਾਈ ਹੈ, ਉਹ ਕਹਿੰਦੇ ਕਿ ਅਸੀਂ ਤਿਆਰ ਹਾਂ, ਅਸੀਂ ਲੜਾਂਗੇ।
ਇਹ ਤਾਂ ਇੱਕ ਤਰ੍ਹਾਂ ਨਾਲ ਠੀਕ ਹੈ, ਲੋਕਾਂ ਦੇ ਵਿੱਚ ਇਹ ਵਿਚਾਰ ਭੇਜ ਰਹੇ ਆ ਇੱਕ ਤਰ੍ਹਾਂ ਨਾਲ, ਲੋਕ ਰਾਏ ਵੀ ਲਈ ਜਾਊਗੀ, ਵਰਕਰਾਂ ਦੀ ਰਾਏ ਵੀ ਲਈ ਜਾਊਗੀ, ਪਰ ਕੋਈ ਮਾਇਨੇ ਨਹੀਂ ਰੱਖਦੀ। ਇੱਕ ਫਾਰਮੈਲਿਟੀ ਦੇ ਤੌਰ 'ਤੇ ਮੈਂ ਕਹਿ ਸਕਦਾ ਇਹਨੂੰ ਕਿ ਕੀਤਾ ਜਾ ਰਿਹਾ ਇਹ।
ਜੀ।
ਜਦੋਂ ਉੱਪਰੋਂ ਫਰਮਾਨ ਆਉਣਾ, ਜੇ ਉਹਨਾਂ ਨੇ ਕਹਿਣਾ ਕਿ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨਾ ਤਾਂ ਹੋਣਾ।
ਜੀ।
ਤਾਂ ਦੇਖੋ, ਆਮ ਆਦਮੀ ਪਾਰਟੀ ਨੇ ਐਲਾਨ ਕੀਤਾ ਕਿ ਸਾਰੇ ਪਾਸੇ ਅਸੀਂ ਲੜਾਂਗੇ 13 ਦੀਆਂ 13 ਸੀਟਾਂ 'ਤੇ, ਲੇਕਿਨ ਜਦੋਂ ਸਮਝੌਤਾ ਹੋਊਗਾ ਤਾਂ ਦੋਨੋਂ ਸਮਝੌਤਾ ਤਾਂ ਹੈ ਹੀ, ਦੋ ਧਿਰਾਂ ਦੀ ਗੱਲ ਹੁੰਦੀ ਇੱਥੇ, ਦੋ ਜਣਿਆਂ ਦੀ ਗੱਲ ਹੋਵੇ ਤਾਂ ਸਮਝੌਤਾ ਉਹਨੂੰ ਕਿਹਾ ਜਾਂਦਾ।
ਜੀ।
ਜੇ ਸਮਝੌਤਾ ਹੁੰਦਾ ਤਾਂ ਇਹਨਾਂ ਨੂੰ ਮੰਨਣਾ ਪਵੇਗਾ, ਕਾਂਗਰਸ ਨੂੰ ਵੀ ਮੰਨਣਾ ਪਵੇਗਾ, ਆਮ ਆਦਮੀ ਪਾਰਟੀ ਨੂੰ ਮੰਨਣਾ ਪਊਗਾ।
ਜੀ। ਜੀ।
ਸੋ ਇੱਕ ਆਪਾਂ ਕਹਿ ਲਓ ਕਿ
ਵੈਸੇ ਤਾਂ ਕਹਿ ਗਏ ਉਹ ਮੁੱਖ ਮੰਤਰੀ ਸਾਹਿਬ ਵੀ ਕਹਿ ਗਏ ਪੰਜਾਬ ਦੇ ਕਿ ਅਸੀਂ 13 ਆਪਣੀ ਸੀਟਾਂ ਅਲੱਗ ਲੜਾਂਗੇ, ਉਹ ਕਹਿੰਦੇ ਕਿ ਅਸੀਂ 13 ਆਪਣੀਆਂ ਅਲੱਗ ਲੜਾਂਗੇ। ਉੱਪਰ ਜਿਹੜਾ ਅਲਾਇੰਸ ਹੈ ਉਹ ਅਲਾਇੰਸ ਤਾਂ ਤਕਰੀਬਨ ਤਕਰੀਬਨ ਹੁਣ ਥੋੜ੍ਹਾ ਜਿਹਾ ਠੰਡਾ ਜਿਹਾ ਪੈ ਗਿਆ।
ਗੱਲ ਤਾਂ ਸਾਫ਼ ਜੀ ਆਪਾਂ ਹਾਂ, ਗੱਲ ਤਾਂ ਸਾਫ਼ ਇਹ ਹੈ ਕਿ 13 ਕੈਂਡੀਡੇਟ ਹੈਗੇ ਨੇ
ਜੀ। ਕਾਂਗਰਸ ਕੋਲੇ ਜੀ ਨਹੀਂ, ਭਾਵੇਂ ਤਾਂ 113 ਲੜਾ ਲੈਣਾ, ਇਹਨਾਂ ਕੋਲ ਤਾਂ ਇੰਨੇ ਨੇ ਜੀ।
ਦੋਨਾਂ ਕੋਲ।
ਜੀ।
ਨਹੀਂ, ਕਾਬਲੀਅਤ ਦੀ ਗੱਲ ਕਰਦਾ ਕਿ ਹੁਣ ਜੇ ਅੱਜ ਹੁਣ ਅਕਾਲੀ ਦਲ ਕਹਿੰਦਾ ਪੰਜਾਬ ਬਚਾਓ ਜੀ, ਕਾਂਗਰਸ ਵੀ ਹੋਕਾ ਦੇ ਰਹੀ ਹੈ ਕਿ ਪੰਜਾਬ ਦਾ ਬੇੜਾ ਗਰਕ ਹੋ ਗਿਆ ਹੈ ਨਾ ਆਮ ਆਦਮੀ ਪਾਰਟੀ ਦਾ।
ਜੀ। ਜੀ। ਜੀ।
ਆਮ ਆਦਮੀ ਪਾਰਟੀ ਵੀ ਕਰਕੇ ਇਹਨਾਂ ਨੇ ਲੁੱਟ ਕੇ ਖਾ ਲਿਆ ਪਹਿਲਾਂ, ਠੀਕ ਹੈ।
ਜੀ।
ਹੁਣ ਉਸ ਮਕਸਦ ਦੇ ਨਾਲ ਕਿਹੜੇ ਕੈਂਡੀਡੇਟ ਨੇ ਜਿਹੜੇ ਪੰਜਾਬ ਬਚਾਉਣ ਕੇ ਅੱਗੇ ਪੰਜਾਬ ਦੀ ਗੱਲ ਕਰਨ ਵਾਲੇ?
ਨਹੀਂ, ਉਹ ਤਾਂ ਦੇਖੋ ਕਲੀਅਰ ਹੈ ਨਾ ਪਰਮਿੰਦਰ ਜੀ ਗੱਲ, ਜਦੋਂ ਕੋਈ ਕੈਂਡੀਡੇਟ ਆਪਾਂ ਨੂੰ ਨਹੀਂ ਮਿਲੂਗਾ ਤਾਂ ਮਤਲਬ ਇਹਦੇ 'ਚ ਕੋਈ ਮੈਨੂੰ ਲੱਗਦਾ ਨਹੀਂ ਸੋਚਣ ਵਿਚਾਰਨ ਵਾਲੀ ਬਾਤ ਹੈ। ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਬਹੁਤ ਨੇ, ਕਾਂਗਰਸ ਦੇ ਵਿੱਚੋਂ ਆਮ ਆਦਮੀ ਪਾਰਟੀ ਲੈ ਲੂਗੀ, ਉੱਧਰੋਂ ਖੜਾ ਦੂਗੀ। ਕਾਂਗਰਸ ਕੋਲ ਆਪਣੇ ਹੈਗੇ ਨੇ ਤਕਰੀਬਨ, ਦੇਖੋ ਕਿ ਉਹਨਾਂ ਦੇ ਤਾਂ ਕਲੀਅਰ ਨੇ ਕਿ ਇੱਥੋਂ ਫਲਾਣਾ ਲੜੂਗਾ, ਇੱਥੋਂ ਸਾਡਾ ਫਲਾਣਾ ਲੀਡਰ ਲੜੂਗਾ। ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਕਲੀਅਰ ਨੇ। ਆਮ ਆਦਮੀ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਲੈ ਲਿਆ ਸੀ ਅਤੇ ਕਾਂਗਰਸ ਵੀ ਲੈ ਲੂਗੀ, ਅਕਾਲੀ ਦਲ ਵੀ ਲੈ ਲੂਗਾ, ਐਂ ਕਰਕੇ।
ਉਹੀ ਕਹਿ ਰਿਹਾ ਵੀ ਕੀ ਉਹਨਾਂ 'ਚ ਐਡੀ ਕਾਬਲੀਅਤ ਹੈਗੀ ਹੈ, ਕਿਉਂਕਿ ਅੱਜ ਸਮਾਂ ਬਦਲ ਗਿਆ। ਪਹਿਲਾਂ ਤਾਂ ਹੁੰਦਾ ਸੀ ਨਾ ਇੱਕ ਠੇਕਾ ਹੀ ਲੈ ਲੈਂਦੇ ਸੀ, ਚਾਹੇ ਵਿਧਾਨ ਸਭਾ ਹਲਕੇ ਨੇ ਚਾਹੇ ਲੋਕ ਸਭਾ ਹਲਕੇ ਨੇ, ਵੀ ਆਹ ਬੰਦਾ ਸਾਡਾ ਹੈਗਾ, ਜਦੋਂ ਤੱਕ ਇਹ ਨਹੀਂ ਜਵਾਬ ਦਿੰਦਾ ਕਿਸੇ ਤਰੀਕੇ ਵੀ ਉਦੋਂ ਤੱਕ ਇਹੀ ਲੜੂਗਾ, ਠੀਕ ਹੈ।
ਜੀ। ਜੀ। ਜੀ।
ਹੁਣ ਉਹ ਸਮਾਂ ਚੇਂਜ ਹੋ ਗਿਆ, ਠੀਕ ਹੈ।
ਜੀ।
ਹੁਣ ਲੋਕ ਪੁੱਛਣਗੇ 11 ਤਰੀਕ ਨੂੰ ਇਹ ਕਹਿ ਰਹੇ ਸਾਡਾ ਇਕੱਠ ਹੋਊਗਾ ਜੀ, ਸਾਰੀ ਖੜਗੇ ਆ ਰਹੇ ਨੇ, ਮੱਲਿਕਾਰਜੁਨ ਖੜਗੇ, ਉਹ ਸਾਰਿਆਂ ਨਾਲ ਗੱਲਬਾਤ ਕਰਕੇ ਸਾਰੀ ਜਿਹੜੀ ਆਪਾਂ ਕਹਿ ਲਓ ਚੋਣਾਂ ਵਾਸਤੇ ਤਿਆਰ ਕੀਤੀ ਜਾਊਗੀ ਪਲੈਨਿੰਗ, ਅਤੇ ਉਹ ਤੋਂ ਬਾਅਦ ਅਸਲ ਗੱਲ ਸਾਹਮਣੇ ਆਉਣੀ ਹੈ।
ਜੀ। ਹੂੰ। ਜੀ।
ਉਹ ਜਾ ਕੇ ਹਾਈ ਕਮਾਂਡ ਨਾਲ ਗੱਲ ਕਰਨਗੇ, ਸਮਝੌਤਾ ਕਰਨਾ ਕਿ ਨਹੀਂ ਕਰਨਾ, ਕਿਹੜੇ ਪੱਖ 'ਚ ਜਾ ਰਹੀ ਹੈ ਸਾਰੀ ਵਰਕਰ ਦੀ ਰਾਏ ਜਾਂ ਸਾਰੇ ਲੀਡਰਾਂ ਦੀ ਰਾਏ ਕਿਹੜੇ ਪੱਖ। ਹਾਲੇ ਤਾਂ ਪੰਜਾਬ ਕਾਂਗਰਸ ਆਪ ਹੀ ਦੋ ਧਿਰਾਂ 'ਚ ਵੰਡੀ ਹੋਈ ਹੈ, ਲੋਕਾਂ ਨੂੰ ਇਹੀ ਨਹੀਂ ਪਤਾ ਜਾਂ ਵਰਕਰਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਵੀ ਕਿਹੜਾ ਧੜਾ ਸਿੱਧੂ, ਨਵਜੋਤ ਸਿੰਘ ਸਿੱਧੂ ਵਾਲਾ ਧੜਾ ਠੀਕ ਹੈ ਜਾਂ ਆਪਣਾ ਰਾਜਾ ਵੜਿੰਗ ਜਾਂ ਪ੍ਰਤਾਪ ਸਿੰਘ ਬਾਜਵਾ ਹੋਰੀ ਜਿਹੜੇ ਹੈਗੇ ਨੇ।
ਹੂੰ।
ਇਹ ਇੱਕ ਧੜਾ ਪੂਰੀ ਇਕਾਈ ਲਈ ਬੈਠਾ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਇਕੱਲੇ, ਅਤੇ ਉਹ ਕਹਿ ਸਕਦੇ ਕਿ ਹਾਲੇ ਇਹ ਦੋ ਚਿੱਤੀ ਬਣੀ ਹੋਈ ਹੈ, ਵਰਕਰ ਵੀ ਕਿਸੇ ਪਾਸੇ ਜਾਣ ਜੋਗੇ ਨਹੀਂ ਹੈਗੇ ਜਦੋਂ ਤੱਕ ਇਹ ਕਲੀਅਰ ਨਹੀਂ ਹੁੰਦੀ ਗੱਲ, ਕਿ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਨੇ ਨਾਲ ਲੈ ਕੇ ਚੱਲਣਾ ਜਾਂ ਨਹੀਂ ਚੱਲਣਾ, ਉਦੋਂ ਤੱਕ ਤਾਂ ਕੀ ਕਲੀਅਰ ਹੋਊਗਾ?
ਹੂੰ। ਜੀ।
ਕੁਛ ਵੀ ਨਹੀਂ।
ਜੀ।
ਵੋਟਰ ਕਿਹੜੇ ਪਾਸੇ ਜਾਊਗਾ, ਵਰਕਰ ਕਿਹੜੇ ਪਾਸੇ ਜਾਊਗਾ?
ਜੀ।
ਕਿਉਂਕਿ ਕਾਰਵਾਈਆਂ ਵੀ ਨਾਲ ਨਾਲ ਕਰੀ ਜਾ ਰਹੇ। ਨਵਜੋਤ ਸਿੰਘ ਸਿੱਧੂ ਨੂੰ ਕੋਈ ਪੁੱਛ ਨਹੀਂ ਰਿਹਾ ਜਾਂ ਕਿਉਂ ਉਹਨਾਂ 'ਤੇ ਕੋਈ ਰੋਕ ਨਹੀਂ ਲਾ ਰਿਹਾ। ਉਹਨਾਂ ਦੇ ਨਾਲ ਜਿਹੜੇ ਜਾ ਰਹੇ ਹੈ ਉਹਨਾਂ 'ਤੇ ਕਾਰਵਾਈਆਂ ਕਰੀ ਜਾਂਦੇ ਪਾਰਟੀ।
ਹੂੰ। ਜੀ ਬਿਲਕੁਲ।
ਸੋ ਹਾਲੇ ਦੁਚਿੱਤੀ ਇਹਨਾਂ ਦੇ ਆਪਸ ਵਿੱਚ ਹੀ ਬਣੀ ਹੋਈ ਆ। ਸੀਨੀਅਰ ਲੀਡਰਾਂ ਨੂੰ ਵੀ ਨਹੀਂ ਪਤਾ ਨਵਜੋਤ ਸਿੰਘ ਸਿੱਧੂ ਬਾਰੇ ਕੋਈ ਫੈਸਲਾ ਲੈਣਾ, ਕਿਵੇਂ ਦਾ ਲੈਣਾ, ਕਿਵੇਂ ਦਾ ਫੈਸਲਾ ਹੋਊਗਾ। ਸੋ ਚੋਣਾਂ ਲੜਨ ਦਾ ਤਾਂ 11 ਤਰੀਕ ਨੂੰ ਹੀ ਪਤਾ ਲੱਗੂਗਾ ਕੀ ਬਣ ਸਕਦਾ ਇਹਨਾਂ ਦਾ, ਕਿੱਧਰ ਨੂੰ ਜਾਣਾ ਇਹਨਾਂ ਨੇ। ਬਾਕੀ ਰਾਜਨੀਤੀ ਹੈ, ਚੱਲਦਾ ਸਾਰਾ ਕੁਛ।
ਜੀ ਬਿਲਕੁਲ। ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਸ਼ੁਕਰੀਆ ਜੀ, ਧੰਨਵਾਦ।
ਜੀ। ਸੋ ਦੋਸਤੋ, ਆਪਣੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ Parminder Singh Raipur. ਤੁਸੀਂ ਆਪਣੇ ਵਿਚਾਰ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।